ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਬਲਵੰਤ ਸੰਮੇਵਾਲੀ, ਲੋਕ ਸਭਾ ਹਲਕਾ ਫਿਰੋਜ਼ਪੁਰ 10 ਤੋਂ ਮੈਂ ਉਮੀਦਵਾਰ ਸੀ ਨੈਸ਼ਨਲਿਸਟ ਜਸਟਿਸ ਪਾਰਟੀ ਤੋਂ। ਜਿਹੜੇ ਹੁਣ ਤੁਹਾਨੂੰ ਪਤਾ ਵੀ ਪਿੱਛੇ ਚੋਣਾਂ ਹੋ ਕੇ ਗਈਆਂ, ਇਸ ਤੋਂ ਬਾਅਦ 'ਚ ਜਿਹੜਾ ਨਵਾਂ ਹੁਣ ਦੌਰ ਸ਼ੁਰੂ ਹੋਣ ਜਾ ਰਿਹਾ ਹੈ। ਮੈਂ ਆਪਦੇ ਏਰੀਏ 'ਚ ਜਿਹੜੇ ਮੇਰੇ ਵੋਟਰ ਭੈਣਾਂ ਭਰਾ ਸੀ, ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨ ਪਹੁੰਚਿਆ ਅੱਜ ਗੋਬਿੰਦ ਨਗਰੀ ਦੇ ਵਿੱਚ। ਇੱਥੇ ਜਿਹੜੇ ਮੇਰੇ ਮਜ਼ਦੂਰ ਭੈਣਾਂ ਭਰਾ ਇਕੱਠੇ ਹੋਏ ਆ, ਇਹਨਾਂ ਨੇ ਮੈਨੂੰ ਪਿੰਡ ਵਿੱਚ ਆ ਰਹੀਆਂ ਮੁਸ਼ਕਲਾਂ ਦੱਸੀਆਂ, ਜਿਵੇਂ ਮੰਨ ਲਓ ਨਰੇਗਾ ਵਿੱਚ ਆ ਰਹੀਆਂ, ਜਿਵੇਂ ਮਕਾਨ ਸੀ, ਫਲੱਸ਼ਾਂ ਸੀ, ਡੀਪੂ ਹੋਲਡਰ ਦੇ ਖਿਲਾਫ ਸੀ, ਬਿਜਲੀ ਦੇ ਬਿੱਲ ਸੀ। ਪਰ ਇਹਨਾਂ ਨੇ ਮੈਨੂੰ ਇੱਕ ਹੋਰ ਨਵੀਂ ਗੱਲ ਦੱਸੀ, ਇੱਥੇ ਜਿਹੜੇ ਵੋਟਾਂ ਕਹਿਣ ਆਉਂਦੇ ਸੀ, ਉਹਨਾਂ ਨੇ ਕੁਝ ਜਿਹੜੇ ਸਾਡੇ ਭਰਾ ਏ, ਇਹਨਾਂ ਨੂੰ ਜਿਹੜਾ ਵੋਟਾਂ ਕਹਿਣ ਤੇ ਜਦੋਂ ਇਹਨਾਂ ਵੱਲੋਂ ਸਵਾਲ ਚੱਕੇ ਗਏ ਵੀ ਗਰੀਬਾਂ ਪ੍ਰਤੀ ਅੱਜ ਜਿਵੇਂ ਕਹਿੰਦੇ ਜਦੋਂ ਗ੍ਰਾਂਟਾਂ ਆਉਂਦੀਆਂ ਉਦੋਂ ਤਾਂ ਸਾਡੇ ਕੋਲ ਨਾਮ ਨਹੀਂ ਆਉਂਦੇ, ਪਰ ਜਦੋਂ ਵੋਟਾਂ ਆ ਜਾਂਦੀਆਂ ਉਦੋਂ ਸਾਡੇ ਇੱਕ ਇੱਕ ਪਰਿਵਾਰ ਦਾ ਨਾਮ ਆ ਜਾਂਦਾ, ਸਾਡੇ ਘਰ ਦਿਸ ਜਾਂਦੇ ਆ। ਪਰ ਜਿਹੜੇ ਕੁਝ ਘੜੰਮ ਚੌਧਰੀ ਸੀ, ਉਹਨਾਂ ਨੂੰ, ਮੇਰੇ ਭਰਾ ਨੂੰ ਜਿਹੜਾ ਜਲੀਲ ਕੀਤਾ ਗਿਆ। ਅੱਜ ਮੈਂ ਇਹਨਾਂ ਦੀਆਂ ਮੁਸ਼ਕਲਾਂ ਸੁਣੀਆਂ, ਪਰ ਮੈਂ ਇਹਨਾਂ ਨੂੰ ਇੱਕ ਮੇਰੀ ਪਾਰਟੀ ਵੱਲੋਂ ਵਿਸ਼ਵਾਸ ਦਿਵਾਇਆ ਗਿਆ, ਕਦੇ ਵੀ ਕਿਸੇ ਤਰ੍ਹਾਂ ਦੀ ਵੀ ਕਿਸੇ ਮਜ਼ਦੂਰ ਤੇ ਭੀੜ ਪੈਂਦੀ ਏ, ਸਾਡੀ ਲੋਕ ਸਭਾ ਹਲਕੇ ਫਿਰੋਜ਼ਪੁਰ ਦੀ ਪੂਰੀ ਟੀਮ ਅਤੇ ਨੈਸ਼ਨਲ ਜਸਟਿਸ ਪਾਰਟੀ ਗਰੀਬ ਪਰਿਵਾਰਾਂ ਦਾ ਮੋਢੇ ਨਾਲ ਮੋਢਾ ਲਾ ਕੇ ਖੜੂਗੀ। ਪਰ ਮੈਂ ਇੱਕ ਇਹ ਵੀ ਇਹਨਾਂ ਪਰਿਵਾਰਾਂ ਨੂੰ ਬੇਨਤੀ ਕੀਤੀ, ਕਿਉਂਕਿ ਅਕਸਰ ਹੀ ਇਹ ਉਮੀਦਵਾਰਾਂ ਨੂੰ ਕਹਿੰਦੇ ਆ ਕਿ ਵੋਟਾਂ ਲੈਣ ਆ ਜਾਂਦੇ ਪਰ ਬਾਅਦ ਚ ਗਰੀਬਾਂ ਦੀ ਸਾਰ ਨਹੀਂ ਲੈਂਦੇ। ਤੁਸੀਂ ਦੇਖਿਆ ਹੀ ਹੋਣਾ, ਹਜੇ ਥੋੜੇ ਦਿਨ ਹੋਏ ਆ, ਗਿਣਤੀ ਹੋਣ ਤੋਂ ਬਾਅਦ ਮੈਂ ਆਪਦੇ ਏਰੀਏ 'ਚ ਨਿਕਲਣਾ ਸ਼ੁਰੂ ਕਰਤਾ ਹੈ, ਕਿਉਂਕਿ ਜਿੰਨੇ ਵੀ ਇਲੈਕਸ਼ਨ ਦੇ ਵਿੱਚ ਮੇਰੇ ਕੋਲ ਕਈ ਪਰਿਵਾਰ ਤੱਕ ਨਹੀਂ ਪਹੁੰਚਿਆ, ਤਾਂ ਵੀ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਜਿਹੜਾ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਤੇ ਮੈਨੂੰ ਇੱਕ ਗਰੀਬ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਮੈਂ ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰਦਾ, ਜਿੱਥੋਂ ਤੱਕ ਮੇਰੇ ਤੋਂ ਨਹੀਂ ਵੀ ਪਹੁੰਚਿਆ ਜਾਂਦਾ, ਫਿਰੋਜ਼ਪੁਰ ਏਰੀਆ ਹੈ ਜਾਂ ਸਾਡੀ ਪੂਰੇ ਪੰਜਾਬ ਲੈਵਲ ਤੇ ਆ, ਸਾਡੀ ਟੀਮ ਹਰ ਥਾਂ ਤੇ ਬੈਠੀ ਹੈ, ਪਰ ਕਿਤੇ ਵੀ ਕਿਸੇ ਵੀ ਮੇਰੇ ਮਜ਼ਦੂਰ ਭੈਣਾਂ ਭਰਾ ਨੂੰ ਕੋਈ ਵੀ ਜਲੀਲ ਕਰਦਾ ਜਾਂ ਕੋਈ ਉਹਦੇ ਤੇ ਅਤਿਆਚਾਰ ਕਰਨ ਦੀ ਕੋਸ਼ਿਸ਼ ਕਰਦਾ, ਸਾਡੀ ਟੀਮ ਉਹਨੂੰ ਨਹੀਂ ਬਖਸ਼ੂਗੀ ਅਤੇ ਮੈਂ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਊਂਗਾ। ਸਾਰਿਆਂ ਨੂੰ ਮੈਂ ਤਹਿ ਦਿਲੋਂ ਧੰਨਵਾਦ ਆ। ਮੈਂ ਬਲਵੰਤ ਸੰਮੇਵਾਲੀ ਸਾਰੇ ਵੋਟਰ ਭਰਾਵਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਵੱਧ ਚੜ੍ਹ ਕੇ ਸਾਥ ਦਿੱਤਾ।
ਸੁਖਦੇਵ ਸਿੰਘ, ਗੋਬਿੰਦ ਨਗਰੀ ਮੇਰਾ ਪਿੰਡ ਹੈ ਜੀ, ਸੁਖਦੇਵ ਸਿੰਘ ਮੇਰਾ ਨਾਮ ਹੈ।
ਤੇ ਅੱਜ ਇੱਕ ਮੀਟਿੰਗ ਕੀਤੀ ਗਈ, ਦੱਸੋਗੇ ਉਸ ਦੇ ਬਾਰੇ?
ਇਹ ਮੀਟਿੰਗ ਅਸੀਂ ਇਸ ਸੰਬੰਧ ਦੇ ਵਿੱਚ ਕੀਤੀ ਹੈ ਕਿ ਵੀ ਸਾਡੇ ਵਿੱਚ ਸਾਡਾ ਮਜ਼ਦੂਰਾਂ ਦਾ candidate ਧੰਨਵਾਦ ਕਰਨ ਆਇਆ ਸੀ। ਅਸੀਂ ਉਹਦਾ ਰਲ ਕੇ ਆਪ ਧੰਨਵਾਦ ਕਰਦੇ ਆ ਕਿ ਵੀ ਹਰਿਆ ਹੋਇਆ ਵੀ ਬੰਦਾ ਸਾਡਾ ਧੰਨਵਾਦ ਕਰਦਾ ਹੈ। ਅਤੇ ਜਿਹੜੀਆਂ ਸਾਡੀਆਂ ਕੋਈ ਮੁਸ਼ਕਲਾਂ ਸੀ, ਜਿਵੇਂ ਨਰੇਗਾ ਦੀ ਹੋਈ, ਡੀਪੂ ਦੇ ਸੰਬੰਧ ਦੇ ਵਿੱਚ ਹੋਈ ਜਾਂ ਗਲੀਆਂ ਨਾਲੀਆਂ ਦੀਆਂ ਜੋ ਵੀ ਹੈ ਸਾਡੀਆਂ ਸਮੱਸਿਆ, ਉਹ ਸੁਣਨ ਆਏ ਸੀ। ਇੱਕ ਪਾਰਟੀਆਂ ਵੋਟਾਂ ਕਹਿਣ ਆਈਆਂ ਤੇ ਸਾਨੂੰ ਇੱਥੇ ਜਲੀਲ ਹੀ ਕਰਕੇ ਗਏ ਆ, ਜਿਵੇਂ ਸਾਨੂੰ ਕਾਫੀ ਜਲੀਲ ਕੀਤਾ ਤੇ ਕਾਫੀ ਅਪਸ਼ਬਦ ਸ਼ਬਦ ਵੀ ਬੋਲੇ ਤੇ ਸਾਨੂੰ ਜਲੀਲ ਕੀਤਾ। ਇਸ ਕਰਕੇ ਅਸੀਂ ਦੁਬਾਰਾ ਫੇਰ ਮੈਂ ਇਸ ਬੰਦੇ ਦਾ, ਸਾਡੇ candidate ਦਾ, ਜਿਹੜਾ ਮਜ਼ਦੂਰ ਦਾ ਹਾਲ ਚਾਲ ਪੁੱਛਣ ਆਇਆ ਹੈ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ।
ਮੇਰਾ ਨਾਮ ਜੀ ਬਿੰਦਰ ਸੇਲੇ ਵਾਲਾ। ਸੋ ਸਾਡੇ ਬਲਵੰਤ ਸਿੰਘ ਸੰਮਿਆਂ ਵਾਲੀ, ਗੁਰਚਰਨ ਸਿੰਘ ਫਿੱਡੇ ਕਲਾਂ ਜ਼ਿਲ੍ਹਾ ਫਰੀਦਕੋਟ ਤੋਂ, ਬਲਵਿੰਦਰ ਸਿੰਘ ਜੀ ਪੁੱਟੀ ਵਾਲੇ ਤੋਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ, ਬਲਜਿੰਦਰ ਸਿੰਘ ਜਵਾਹਰੇ ਵਾਲੇ ਤੋਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ, ਸਾਰੇ ਅਸੀਂ ਇੱਕ ਟੀਮ ਵਾਈਜ਼ ਅੱਜ ਇਕੱਠੇ ਹੋਏ ਆ। ਸਾਡੇ ਸੁਖਦੇਵ ਸਿੰਘ ਜੀ ਗੋਬਿੰਦ ਨਗਰੀ ਤੋਂ, ਜਿਨ੍ਹਾਂ ਨੇ ਆਪਣੀ ਮੁਸ਼ਕਲ ਤੁਹਾਡੇ ਸਾਹਮਣੇ ਰੱਖੀ ਹੈ ਔਰ ਸਾਨੂੰ ਵੀ ਦੱਸਿਆ ਤੇ ਅਸੀਂ ਇਸ ਸੰਬੰਧ 'ਚ ਵੀ ਪਹੁੰਚੇ ਆ ਔਰ ਸਾਡੇ ਪਿੱਛੇ ਸਾਡੀਆਂ ਭੈਣਾਂ ਖੜੀਆਂ ਤੇ ਇਹਨਾਂ ਨੂੰ ਵੀ ਅਸੀਂ ਆ ਕੇ ਜਦੋਂ ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ। ਠੀਕ ਹੈ, ਵੋਟਾਂ ਦਾ ਪਿੱਛੇ ਜੇ ਦੌਰ ਲੰਘ ਕੇ ਗਿਆ, ਅੱਜ ਹਫ਼ਤਾ ਕੁ ਹੋਇਆ, ਤੋ ਵੋਟਾਂ ਮੰਗਣ ਸਾਰੇ ਹੀ ਆਉਂਦੇ ਰਹੇ ਆ। ਮੈਂ ਵੀ ਆਇਆ ਇਹਨਾਂ ਕੋਲੇ ਵੋਟਾਂ ਲੈਣ ਵਾਸਤੇ ਆਇਆ ਸ਼੍ਰੋਮਣੀ akalidal ਵਾਸਤੇ, ਤੇ ਹੋਰ ਵੱਖ-ਵੱਖ ਪਾਰਟੀਆਂ ਇਹਨਾਂ ਕੋਲੇ ਆਉਂਦੀਆਂ ਰਹੀਆਂ, ਪਰ ਜਿਹੜੇ ਇਹਨਾਂ ਨੇ ਆਰੋਪ ਲਾਏ ਆ ਤੇ ਸਾਨੂੰ ਜਲੀਲ ਕਰਕੇ ਗਏ ਆ। ਤੇ ਅਸੀਂ ਜਦੋਂ ਇਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਆ ਕੇ ਤੇ ਉਹਦੇ ਸਬੰਧ 'ਚ ਜਿਹੜੀ ਅਸੀਂ ਬੱਚਿਆਂ ਦੇ ਵਿੱਚ ਜਿਹੜੀ ਉਹਦੀ ਇਨਸਲਟ ਕੀਤੀ ਜਾਂਦੀ ਅਪਸ਼ਬਦ ਬੋਲ ਕੇ, ਉਹਦੇ ਵਾਸਤੇ ਅਸੀਂ ਪ੍ਰਸ਼ਾਸਨ ਤੋਂ, ਸਾਡੇ ਜਿਹੜੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਡੀਸੀ ਸਾਹਿਬ ਆ, ਉਹਨਾਂ ਤੋਂ ਵੀ ਇਹ ਮੰਗ ਕਰਦੇ ਆ ਵੀ ਸਾਨੂੰ ਬਹੁਤ ਜਲਦੀ ਤੇ ਬਣਦਾ ਇਨਸਾਫ ਦਿਵਾਇਆ ਜਾਵੇ।
Delhi crime national news, नज़र सब पर।